ਇਹ ਟਰਾਲੀ ਚੋਰ ਅੱਜ ਦੁਬਾਰਾ ਫੇਰ ਸਾਬਤ ਹੋ ਗਿਆ ਆਮ ਆਦਮੀ ਪਾਰਟੀ ਨਾਭੇ ਦੇ ਵਿੱਚ। ਇਹ ਕਿਸਾਨਾਂ ਦੇ ਸੰਘਰਸ਼ ਦੀ ਜਿੱਤ ਹੈ। ਗੱਡੀ ਕਰਾਉਣਾ ਹੈਗਾ, ਹੰਪ ਹੈਗੀ। ਇਹ ਲੌਂਗੋਵਾਲ ਤੋਂ ਟਰਾਲੀ ਸਿੰਗਲ ਟਾਇਰੀ ਚੋਰੀ ਹੋਈ ਸੀ, ਉਸ ਦਾ ਸਮਾਨ ਹੈ ਜਿਹੜਾ ਪੰਕਜ ਪੱਪੂ ਆਮ ਆਦਮੀ ਪਾਰਟੀ ਦਾ ਇੱਥੋਂ ਦਾ ਨਗਰ ਦੁਕਾਨਾਂ ਦੇ ਵਿੱਚੋਂ ਪੁਲਿਸ ਦੀ ਹਾਜ਼ਰੀ ਹੈ, ਦਿਖਾ ਦਿਓ। SHO ਸਾਹਿਬ ਖੜੇ ਆ, ਮੌਜੂਦਾ ਆਏ ਨੇ, ਸਾਡੇ ਮਦਦ ਦੇ ਲਈ ਆਏ ਨੇ। ਤੁਸੀਂ ਆਏ ਹੋ ਪੱਤਰਕਾਰ ਵੀਰ। ਇਹ ਇੱਕ ਟਾਇਰ ਆ ਸੀ ਜਿਹੜੇ ਦੀ ਮੈਂ ਸ਼ਨਾਖਤ ਕਰ ਚੁੱਕਿਆ, ਦੂਸਰਾ ਟਾਇਰ ਆ ਪਿਆ। ਇਹ ਇੱਕ ਟਰਾਲੀ ਦੇ ਦੋਨੇ ਟਾਇਰ ਸਿੰਗਲ ਟਾਇਰੀ ਦੇ ਬਰਾਮਦ ਹੋ ਚੁੱਕੇ ਨੇ। ਇਹਨਾਂ ਨੇ ਟਰਾਲੀ ਕਿੱਥੇ ਵੇਚਤੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਆ ਦੂਜੇ ਟਾਇਰ ਨੇ। ਜਿਹੜੀਆਂ ਦੋ ਟਰਾਲੀਆਂ ਦਾ ਅਸੀਂ ਤੁਹਾਡੇ, ਇੱਕ ਮਿੰਟ ਬਾਈ, ਤੁਹਾਡੇ ਚੈਨਲਾਂ ਤੇ ਦਾਅਵਾ ਕੀਤਾ ਸੀ ਕਿ ਦੋ ਟਰਾਲੀਆਂ ਆਈਆਂ ਨੇ। ਆ ਦੂਜੀ ਟਰਾਲੀ ਦੇ ਟਾਇਰ ਨੇ। ਇਹ ਅਸੀਂ ਕਿਸਾਨ ਬੁਲਾ ਲਏ ਐ। 22 ਟਰਾਲੀਆਂ ਗਾਇਬ ਨੇ। ਇਹਨਾਂ ਦੀ ਸ਼ਨਾਖਤ ਸਵੇਰੇ ਕਰਾਂਗੇ, ਇਹਦੀ ਹੁਣ ਸ਼ਨਾਖਤ ਕਰਦਾ ਮੈਂ, ਦਾਅਵਾ ਕਰਦਾ, ਸਬੂਤ ਪੇਸ਼ ਕਰਦਾ। ਇਹਦੇ ਮੈਂ ਮੇਰੇ ਪਿੰਡ ਦੀ ਟਰਾਲੀ ਸੀ ਲੌਂਗੋਵਾਲ, ਇਹ ਮੈਂ ਸ਼ਨਾਖਤ ਕਰ
ਕਿਉਂਕਿ ਬਾਈ ਜੀ, ਜਿਹੜੀ ਟਰਾਲੀ ਦੇ ਟਾਇਰ ਨੇ, ਉਹਦੀਆਂ ਫੋਟੋਆਂ ਸਾਡੇ ਕੋਲੇ ਆਲਰੇਡੀ ਹੈਗੀਆਂ ਨੇ। SHO ਸਾਹਿਬ ਵੀ ਕਹਿਣਗੇ ਵੀ ਉਹੀ ਜਿਹੜੀ ਟਰਾਲੀ ਦਾ, ਇੱਕ ਮਿੰਟ ਜੀ, ਇੱਕ ਮਿੰਟ, ਕੋਈ ਗੱਲ ਨਹੀਂ। ਜਿਹੜੀ ਉਹੀ ਟਰਾਲੀ ਦਾ ਟਾਇਰ ਆ, ਸਾਤੋਂ ਨਹੀਂ ਕਹਿਣ ਦੀ ਲੋੜ ਪੈਣੀ, ਕਿਉਂਕਿ ਬਾਈ ਅਸੀਂ ਕੱਚੇ, ਯਾਰ ਕੋਈ ਨਹੀਂ, ਕੱਚੇ ਪੈਰੀ ਨਹੀਂ ਗੱਲ ਕਰਦੇ ਅਸੀਂ।
ਫੋਟੋ ਕੱਢ। ਇਹਦੀਆਂ ਕੋਰਾਂ, ਇਹਦੀਆਂ ਕੋਰਾਂ ਦੇਖੋ ਨੀਲੀਆਂ।
ਹੱਥ ਪਿੱਛੇ ਕਰੋ, ਹੱਥ।
ਮਿਲਾ ਕੇ ਦੇਖ ਸਕਦੇ ਹੋ ਤੁਸੀਂ।
ਇਹ ਪਲਾਟ ਨੂੰ ਫਰੋਲ ਰਹੇ ਆ, ਬੈਟਰੀਆਂ ਮੰਗਾਈਆਂ ਨੇ, ਹਨੇਰਾ ਹੈ।
ਤੂੰ ਤਾਂ ਨਾਭੇ ਕਿਵੇਂ ਆਈ? ਜਵਾਬ ਦੇ EO ਸਾਹਿਬ, ਨਹੀਂ SHO Nabha ਦੇਵੇ, ਨਹੀਂ DSP Nabha ਦੇਵੇ। ਸਾਨੂੰ ਜਵਾਬ ਚਾਹੀਦਾ। ਸਾਡੀ ਹੋਊਗਾ, ਸਾਂਭਿਆ ਨਹੀਂ ਜਾਣਾ। ਇਹ ਵੀ ਨਾਲ ਆ ਮੇਰੇ ਵੀਡੀਓ ਵਾਇਰਲ ਹੋਣਗੀਆਂ।
ਇਨਸਾਫ ਵਾਸਤੇ ਅਪੀਲ ਹੈ।
ਸੰਯੁਕਤ ਕਿਸਾਨ ਮੋਰਚੇ ਦੇ ਅਸੀਂ ਅਧੀਨ ਚੱਲਦੇ ਆ, ਝੰਡੇ ਦੇ ਹੇਠਾਂ।
ਹੁੱਲੜਬਾਜ਼ੀ ਨਹੀਂ ਕਰਨੀ। ਜਿਹੜਾ ਅੰਦਰ ਸਮਾਨ ਪਿਆ, ਉਹਦੀਆਂ ਵੀਡੀਓਜ਼ ਬਣਾ ਕੇ ਆਪਾਂ ਚੈੱਕ ਕਰਨੀਆਂ, ਤਸੱਲੀ ਕਰਨੀ ਆ ਵੀ ਇੱਥੇ ਹੈ ਕੀ ਕੀ ਆ। ਸੋ ਆਪਾਂ ਨਾਮਜ਼ਦ ਕਰ ਲੈ। ਇਹ ਸਨ ਹਰੀ ਸਿੰਘ, ਕ੍ਰਾਂਤੀਕਾਰੀ ਤੋਂ ਜਨਰਲ ਸਕੱਤਰ ਨੇ ਬਲਾਕ ਦੇ। ਸੋ ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਭਰਾਵੋ, ਜਿਹੜਾ ਪ੍ਰਸ਼ਨ ਨੇ ਆਪਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਸ ਵਰਕਸ਼ਾਪ ਦੇ ਮਾਲਕ ਨੂੰ ਮੈਂ ਬੁਲਾਉਣਾ ਵੀ
ਉੱਥੇ ਆਪਣਾ ਟਰੈਕਟਰ ਟਰਾਲੀ ਚੜ੍ਹ ਨਹੀਂ ਸਕਦਾ, ਕੱਟ ਲਾਇਆ ਹੋਇਆ ਹੈ। ਕੋਈ ਮੋਟਰਸਾਈਕਲ ਆਪਣਾ ਚੜ੍ਹ ਨਹੀਂ ਸਕਦਾ, ਕੱਟ ਲਾਇਆ ਹੋਇਆ ਹੈ। ਇਹ ਵੱਡੇ ਵੱਡੇ ਰੋਡ ਜਿਹੜੇ ਇਹਨਾਂ ਨੇ ਆਪਣੀਆਂ ਜ਼ਮੀਨਾਂ ਹੜੱਪ ਕਰਕੇ ਵਿਦੇਸ਼ਾਂ ਨੂੰ ਵਪਾਰ ਕਰਨਾ ਹੈ, ਉਹ ਪੈਸਾ ਕਿਸਾਨਾਂ ਦੇ ਹੱਥ 'ਚ ਆਉਣਾ ਹੈ। ਜਿੱਦੇ ਜ਼ਮੀਨਾਂ ਇਹਨਾਂ ਦੇ ਹੱਥ 'ਚ ਆ ਗਈਆਂ, ਧਰਨਾ ਲਾ ਕੇ ਆਏ ਆ, ਕਿੰਨੀਆਂ ਵੱਡੀਆਂ ਵੱਡੀਆਂ ਕਿਸਾਨਾਂ ਦੀਆਂ ਕੋਠੀਆਂ ਪਾਈਆਂ ਹੋਈਆਂ ਜ਼ਮੀਨਾਂ ਉਹ ਸਾਰੀਆਂ ਹੜੱਪਣੀ ਚਾਹੁੰਦੀ ਆ ਵੱਡੇ ਕਾਰਪੋਰੇਟ। ਗੱਲ ਬੜੀ ਚੁੱਭਦੀ ਹੈ।
ਇਹ ਗੱਲ ਚੁਭਦੀ ਹੈ ਕਿ ਕਿਸਾਨਾਂ ਨੇ ਬੜੇ ਵੱਡੇ ਵੱਡੇ ਟਰੈਕਟਰ ਲੈ ਲਏ, 4x4 ਹੁੰਦਾ ਹੈ। ਉਹ ਇੰਨੀ ਪਰਾਲੀ ਕੌਣ 25-30 ਪਾਵਰ ਦਾ ਟਰੈਕਟਰ ਕਿਵੇਂ ਪਰਾਲੀ ਸਮੇਟ ਦੂਗਾ? ਘੱਟੋ ਘੱਟ 70 ਪਾਵਰ ਦਾ ਟਰੈਕਟਰ ਚਾਹੀਦਾ ਉਹਨੂੰ ਪਰਾਲੀ।
ਸ਼ੰਭੂ ਤੇ ਖਨੌਰੀ ਮੋਰਚੇ ਤੇ ਸੰਘਰਸ਼ ਸ਼ੁਰੂ ਜਿਹੜਾ ਕੀਤਾ ਸੀ, ਤੁਸੀਂ ਵੀ ਉਹਨੂੰ ਬੜੇ ਲੰਬੇ ਸਮੇਂ ਤੋਂ ਕਵਰ ਕੀਤਾ। ਪਰ 19 ਮਾਰਚ ਨੂੰ ਇਹ ਮੋਰਚੇ ਨੂੰ ਜਦੋਂ ਖੇੜਿਆ ਗਿਆ ਤੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਨਾਂ ਦੀਆਂ ਟਰਾਲੀਆਂ ਤੇ ਹੋਰ ਸਮਾਨ ਸੀ ਜਿਹੜਾ ਦੋਨੇ ਬਾਰਡਰਾਂ ਦੇ ਉੱਤੋਂ ਚੋਰੀ ਹੋਇਆ, ਖਨੌਰੀ ਤੇ ਸ਼ੰਭੂ ਤੋਂ। ਅਸੀਂ ਉਦੋਂ ਤੋਂ ਲੈ ਕੇ ਲਗਾਤਾਰ ਬਹੁਤ ਸਾਰੀਆਂ ਟਰਾਲੀਆਂ ਜਿਹੜੀਆਂ ਵੱਖ-ਵੱਖ ਸ਼ਹਿਰਾਂ ਚੋਂ ਬਰਾਮਦ ਕੀਤੀਆਂ। ਆਮ ਆਦਮੀ ਪਾਰਟੀ ਸੀ ਜਿਹੜੀ, ਇਹਨਾਂ ਦੇ ਨੇੜਲੇ ਬੰਦੇ, ਪੰਚਾਂ ਸਰਪੰਚਾਂ ਦੇ ਘਰਾਂ ਤੋਂ ਬਰਾਮਦ ਹੋਈਆਂ। ਇੱਥੋਂ ਤੱਕ ਕਿ ਸ਼ਾਹਬਾਦ ਤੱਕ ਟਰਾਲੀਆਂ ਚੋਰੀ ਹੋਈਆਂ। ਅਸੀਂ ਦਾਅਵਾ ਠੋਕਦੇ ਸੀ ਕਿ ਪੁਲਿਸ ਦੀ ਹਾਜ਼ਰੀ 'ਚ ਕੋਈ ਚੋਰ ਨਹੀਂ ਚੋਰੀ ਕਰ ਸਕਦਾ, ਸਰਕਾਰ ਸਾਡੇ ਸਮਾਨ ਦੀ ਚੋਰ ਹੈ, ਆਮ ਆਦਮੀ ਪਾਰਟੀ ਚੋਰ ਹੈ, ਟਰਾਲੀਆਂ ਚੋਰ ਦੇ ਨਾਅਰੇ ਲੱਗੇ, ਉਹ ਸੱਚ ਸੀਗੇ। ਜਾਣੀ ਅੱਜ ਅਸੀਂ ਇੱਕ ਪੈੜ ਨੱਪਦੇ ਨੱਪਦੇ ਟਰਾਲੀਆਂ ਸਾਡੀਆਂ ਦੋ ਇਸ ਨਗਰ ਕੌਂਸਲ ਵੱਲੋਂ ਲਿਆਂਦੀਆਂ ਗਈਆਂ ਚੋਰੀ ਕਰਕੇ ਦੋ ਟਰੈਕਟਰਾਂ ਦੇ ਨਾਲ। ਉਸ ਜਗ੍ਹਾ ਦੇ ਅੰਦਰ ਉਹ ਟਰਾਲੀਆਂ ਤੋੜ ਕੇ ਫਰੋੜ ਕੇ ਵੇਚੀਆਂ ਗਈਆਂ, ਉਹਨਾਂ ਦਾ ਸਮਾਨ ਪਿਆ ਸਾਡੇ ਕੋਲ ਇਨਫੋਰਮੇਸ਼ਨ। ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਹੈ ਵੀ ਸਮਾਨ ਕਿੰਨਾ ਹੈ, ਕੀ ਹੈ, ਸਾਨੂੰ ਸ਼ਨਾਖਤ ਕਰਾਓ। ਸਾਡੇ ਕੋਲੇ ਜਿਨ੍ਹਾਂ ਦੀ ਟਰਾਲੀ ਸੀ ਪਰਿਵਾਰ ਦੀ, ਉਹ ਵੀ ਖੜੇ ਹੈ। ਦੋ ਟਰਾਲੀਆਂ ਦਾ ਸਮਾਨ, ਇਹ 20 ਮਾਰਚ ਨੂੰ ਰਾਤ ਨੂੰ ਟਰਾਲੀਆਂ ਆਈਆਂ ਹੈਗੀਆਂ।
ਨਹੀਂ, ਤੁਸੀਂ ਕਹਿੰਦੇ ਹੋ ਵੀ ਨਗਰ ਕੌਂਸਲ ਖਰੀਦ ਕੇ ਲੈ ਕੇ ਆਈ ਹੈ ਕਿਸੇ ਚੋਰ ਤੋਂ?
ਨਹੀਂ ਨਹੀਂ ਵੀਰ ਜੀ, ਸਰਕਾਰ ਚੋਰੀ ਕਰਕੇ ਲੈ ਕੇ ਆਈ ਹੈ। ਇਹਨਾਂ ਦਾ ਨਗਰ ਕੌਂਸਲ ਦਾ ਕੌਣ ਬੰਦਾ, ਇਹ ਵੀ ਸਪਸ਼ਟ ਕਰ ਦਾਂਗੇ ਜਲਦੀ। ਇਹ ਥਾਂ ਕਿਹਨਾਂ ਦੀ ਹੈ, ਇਹ ਵੀ ਅਸੀਂ ਪਤਾ ਕਰ ਰਹੇ ਹਾਂ।
ਫਿਰ ਦੱਸ ਹੀ ਦਿਓ ਜੇ ਤੁਹਾਨੂੰ ਪਤਾ ਹੀ ਹੈ।
ਆ ਸਾਡੇ ਕੋਲੇ ਮੋਟੀ ਜਾਣਕਾਰੀ ਹੈ, ਹਜੇ ਅਸੀਂ ਇਹ ਸਮਾਨ ਦੇਖ ਲਈਏ ਵੀ ਕਿੰਨਾ ਹੈ, ਕੀ ਹੈ, ਇੱਕ ਟਰਾਲੀ ਦਾ ਕਿ ਦੋ ਦਾ ਹੈ। ਇਹ
ਫਿਰ ਨਾਲੇ ਤੁਸੀਂ ਕਹਿ ਰਹੇ ਹੋ ਵੀ
ਯਾਰ, ਉਹ ਦੇਖ ਨਹੀਂ ਇੱਧਰ ਰਿਹਾ।
ਅੰਦਰੋਂ ਪਤਾ ਲੱਗਣਾ ਨਾ ਵੀ ਇਹਨਾਂ ਕੋਲੇ ਇੱਕ ਆਈ ਹੈ ਕਿ ਇੱਕ ਇਹਨਾਂ ਦੇ ਕਿਤੇ ਹੋਰ ਸਾਥੀ ਨੇ ਵੇਚ ਦਿੱਤੀ ਹੈ, ਕਿਉਂਕਿ ਇੱਥੇ ਸਾਨੂੰ ਦੋ ਟਰਾਲੀਆਂ ਆਈਆਂ ਦਾ ਪ੍ਰੋਪਰ ਪਤਾ ਲੱਗਿਆ। ਇਹ ਵੀ ਪ੍ਰੋਪਰ ਪਤਾ ਹੈਗਾ ਵੀ 20 ਜਿਹੜੀ ਮਾਰਚ ਸੀ, ਉਹਦੀ ਰਾਤ ਨੂੰ ਟਰਾਲੀਆਂ ਆਈਆਂ ਨੇ। ਇਹਨਾਂ ਟਰਾਲੀਆਂ ਨੂੰ ਅਸੀਂ ਭਾਲਦੇ ਪੈੜ ਨੱਪਦੇ ਨੱਪਦੇ ਇੱਥੇ ਤੱਕ ਆਏ ਹਾਂ। ਤੁਹਾਨੂੰ ਥੋੜੇ ਸਮੇਂ 'ਚ ਹੀ ਅਸੀਂ ਨਾਮ ਵੀ ਦੱਸਾਂਗੇ ਕੌਣ ਕੌਣ ਲੈ ਕੇ ਆਏ ਤੇ ਇਹ ਵੀ ਦੱਸਾਂਗੇ ਵੀ ਨਗਰ ਕੌਂਸਲ ਦੇ ਕਿਹੜੇ ਟਰੈਕਟਰ ਸੀ ਜਿਹੜੇ ਉੱਥੇ ਗਏ ਸੀ। ਅਸੀਂ ਕਿਉਂਕਿ ਜਿਹੜੇ ਸਾਥੀ ਸਾਡੇ ਪੜਤਾਲ ਤੇ ਲੱਗੇ ਹੋਏ ਆ, ਸਾਡੀ ਖਾਸੇ ਬੰਦਿਆਂ ਦੀ ਟੀਮ ਹੈਗੀ, ਅੱਡੋ ਅੱਡੀ ਵਰਕ ਕਰਦੀ ਹੈ, ਉਹਦੀ ਪ੍ਰੋਪਰ ਠੋਸ ਗੱਲਬਾਤ ਬਣਾ ਕੇ ਪੇਸ਼ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਇੱਥੋਂ ਦੇ ਨੂੰ, ਨਾਭਾ ਦੇ ਨੂੰ ਧਿਆਨ ਚ ਲਿਆ ਦਿੱਤਾ ਹੈ ਕਿ ਇਸ ਜਗ੍ਹਾ ਦਾ ਜਿੰਦਰਾ ਖੁਲਵਾ ਕੇ ਇਹਦੇ ਅੰਦਰ ਜਿਹੜਾ ਸਮਾਨ ਪਿਆ ਹੈ, ਸਾਡੀਆਂ ਟਰਾਲੀਆਂ ਦਾ ਜੋ ਵੀ ਹੈ, ਉਹਨੂੰ ਸਾਨੂੰ ਤਸੱਲੀ ਕਰਵਾ ਕੇ ਇਹ ਸਰਕਾਰ ਬਣਦੀ ਕਾਰਵਾਈ ਕਰੇ ਤੇ ਪੁਲਿਸ ਬਣਦੀ ਕਾਰਵਾਈ ਕਰੇ।
ਤੇ ਇਹ ਸਪਸ਼ਟ ਕਰਾਂਗੇ, ਇਸ ਗੱਲ ਤੋਂ ਸਾਫ਼ ਹੋ ਜਾਣਾ ਅੱਜ ਕਿ ਆਮ ਆਦਮੀ ਪਾਰਟੀ ਦਾ ਰੋਲ ਇਸ ਚੋਰੀ ਦੇ ਵਿੱਚ ਕਿੰਨਾ ਹੈ। ਇਹ ਅੱਜ ਜੱਗ ਜ਼ਾਹਰ ਹੋ ਗਿਆ, ਕਿਉਂਕਿ ਇੱਥੇ ਇਹ ਜਿਹੜਾ ਸਮਾਨ ਸਾਨੂੰ ਦੱਸਿਆ ਗਿਆ, ਜੋ ਰਿਪੋਰਟ ਦੇ ਵਿੱਚ ਸਾਡੇ ਕੋਲੇ ਪ੍ਰੋਪਰ ਜਾਣਕਾਰੀ ਹੈਗੀ ਹੈ, ਇਹ ਉਹਨਾਂ ਟਰਾਲੀਆਂ ਦਾ ਹੀ, ਦੋ ਟਰਾਲੀਆਂ ਦਾ ਸਮਾਨ ਦੱਸਿਆ ਗਿਆ। ਲਿਖਿਆ ਤਾਂ ਇਹਦੇ ਤੇ ਪੱਪੂ ਵੈਲਡਿੰਗ ਵਰਕਸ ਲਿਖਿਆ ਹੋਇਆ ਹੈਗਾ। ਇਹਦਾ ਪ੍ਰੋਪਰ ਪੂਰਾ ਨਾਮ ਜਾਂਚ ਕੇ ਵੀ ਕੌਣ ਵਿਅਕਤੀ ਹੈ ਦੱਸਣ 'ਚ ਸਾਡੇ ਕੋਲੇ ਜਿਹੜੀਆਂ ਪੂਰੀਆਂ ਜਾਣਕਾਰੀਆਂ ਨੇ ਵੀ ਉਸ ਪੂਰੀ ਜਾਣਕਾਰੀ ਵੀ ਨਗਰ ਕੌਂਸਲ ਦੇ ਮੌਜੂਦਾ ਪ੍ਰਧਾਨ ਜਿਹੜਾ ਆਮ ਆਦਮੀ ਪਾਰਟੀ ਦਾ ਇੱਥੋਂ ਦਾ, ਉਹਦੀ ਇਨਵੋਲਵਮੈਂਟ ਸ਼ਾਮਲ ਹੈ ਉਸ ਚੋਰੀ ਦੇ ਵਿੱਚ। ਉਹ ਕਿੰਨੇ ਬੰਦੇ ਲੈ ਕੇ ਗਿਆ ਸੀ, ਦੋ ਟਰੈਕਟਰਾਂ ਦੀ ਜਾਣਕਾਰੀ ਸਾਡੇ ਕੋਲੇ ਆ ਚੁੱਕੀ ਹੈ। ਇਹ ਵੀ ਜਾਣਕਾਰੀ ਦੇਵਾਂਗੇ ਵੀ ਉੱਥੋਂ ਆਈਆਂ ਟਰਾਲੀਆਂ ਪਹਿਲਾਂ ਕਿੱਥੇ ਖੜੀਆਂ, ਉਦੋਂ ਬਾਅਦ ਕਿੱਥੇ ਆਈਆਂ ਤੇ ਉਹ ਕਬਾੜੀਏ ਨੂੰ ਟਰਾਲੀਆਂ ਵੱਢ ਕੇ ਕਿਵੇਂ ਵੇਚੀਆਂ ਗਈਆਂ। ਇਹਦਾ ਤਾਂ ਖੁਲਾਸਾ ਹੁਣ ਅੱਗੇ ਪ੍ਰਸ਼ਾਸਨ ਦੇ। ਅਸੀਂ ਮੰਗ ਤਾਂ ਪਹਿਲੇ ਦਿਨ ਤੋਂ ਇਹ ਕਹਿ ਰਹੇ ਹਾਂ ਵੀ ਪੰਜਾਬ ਸਰਕਾਰ ਨੇ ਸਾਡੇ ਮੋਰਚੇ ਨੂੰ ਉਖਾੜਿਆ ਤੇ ਖੁਦ ਚੋਰ ਹੈ। ਜਿਹੜੇ ਬੰਦੇ ਇਹ ਭੁਲੇਖਾ ਸਮਝਦੇ ਸੀ, ਇਹ ਵਹਿਮ ਚ ਸੀਗੇ ਵੀ ਨਹੀਂ ਯਾਰ, ਇਹ ਗੱਲ ਹੋ ਹੀ ਨਹੀਂ ਸਕਦੀ, ਸਾਡੀਆਂ ਦਰਜਨਾਂ ਟਰਾਲੀਆਂ, ਕਰੋੜਾਂ ਦਾ ਨੁਕਸਾਨ ਹੋਇਆ ਹੈ, ਕਿ ਅਸੀਂ ਤਾਂ ਮੰਗ ਇਹ ਕਰਦੇ ਹਾਂ ਉਹਦੀ ਪੂਰੀ ਪ੍ਰੋਪਰ ਭਰਪਾਈ ਤੇ ਇਹਦੇ ਜਿਹੜੇ ਜ਼ਿੰਮੇਵਾਰ ਨੇ, ਇਹ ਸਮਾਨ ਨੂੰ ਖੁਰਦ-ਬੁਰਦ ਕਰਨ ਵਾਲੇ ਸਾਰੇ ਦੋਸ਼ੀਆਂ ਨੂੰ ਬਣਦੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ।
ਬਿਲਕੁਲ ਜੀ, ਦੇਖੋ, ਸਾਡੇ ਕੋਲੇ ਵਿਦ ਸਬੂਤ ਨੇ, ਵਿਦ ਪ੍ਰੂਫ ਨੇ, ਅਸੀਂ ਖੁਲਾਸੇ ਕਰਾਂਗੇ। ਅਸੀਂ ਕੱਚੀ ਗੱਲ ਨਹੀਂ ਕਰਦੇ, ਕਿਉਂਕਿ ਜੇ ਕੱਚੀ ਗੱਲ ਕਰਨੀ ਹੁੰਦੀ, ਅੱਜ 5 ਮਹੀਨੇ ਹੋ ਗਏ 19 ਮਾਰਚ ਨੂੰ, ਅਸੀਂ ਉਦੋਂ ਦੇ ਇਹਨਾਂ ਤੇ ਇਹ ਬਲੇਮ ਲਾ ਦੇਣੇ ਸੀਗੇ। ਪਰ ਬਲੇਮ ਵਾਲੀ ਗੱਲ ਨਹੀਂ, ਕਿਉਂਕਿ ਸਾਡੇ ਕੋਲੇ ਵੱਡੇ ਪ੍ਰੂਫ ਨੇ, ਸਾਡੇ ਕੋਲੇ ਵੀਡੀਓ ਬਣੀਆਂ ਹੋਈਆਂ ਨੇ। ਪਰ ਅਸੀਂ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਉਰੋਂ ਜਾਣੀ ਜਿੰਦਾ ਖੁਲਵਾ ਕੇ ਤੁਹਾਨੂੰ ਜੱਗ ਜ਼ਾਹਰ ਕਰਾਂਗੇ ਜਿਹੜਾ ਅੰਦਰ ਸਮਾਨ ਪਿਆ। ਕਿਉਂਕਿ ਇਹ ਜਿਹੜੀ ਪਹਿਲੇ ਦਿਨ ਤੋਂ ਅਸੀਂ ਕਹਿੰਦੇ ਆ ਕਿ ਆਮ ਪਾਰਟੀ ਝਾੜੂ ਇਹ ਟਰਾਲੀ ਚੋਰ ਆ, ਟਰਾਲੀ ਚੋਰ ਆ, ਉਹ ਗੱਲ ਸਾਬਤ ਹੋ ਗਈ। ਜਾਣੀ ਇੱਥੋਂ ਜ਼ਾਹਰ ਕੱਲ ਨੂੰ ਅਸੀਂ ਸਮਾਨ ਬਰਾਮਦ ਕਰਾ ਕੇ ਪ੍ਰਸ਼ਾਸਨ ਹੁਣ ਆ ਜਾਂਦਾ, ਕਿਉਂਕਿ ਸਾਡੇ ਕੋਲੇ ਇਹ ਪੱਕੇ ਵਾਅਦੇ ਨੇ, ਪੱਕੇ ਪ੍ਰੂਫ ਨੇ ਕਿ ਟਰਾਲੀਆਂ ਦਾ ਜਿਹੜਾ ਅੱਧ ਤੋਂ ਜ਼ਿਆਦਾ ਸਮਾਨ ਆ ਇਸ ਪਲਾਟ ਦੇ ਵਿੱਚ, ਇਸ ਜਗ੍ਹਾ ਦੇ ਵਿੱਚ ਪਿਆ।
ਇਹ ਕਿਹਦੇ ਕਿਹਦੀ ਨੇ ਟਰਾਲੀਆਂ, ਨਾਮ ਕੀ ਕੀ ਆ ਬੰਦਿਆਂ ਦਾ?
ਦੇਖੋ ਜੀ, ਇੱਕ ਸਾਡੇ ਸੂਬੇ ਦੇ ਆਗੂ ਜਸਵਿੰਦਰ ਸਿੰਘ ਲੌਂਗੋਵਾਲ ਤੋਂ ਟਰਾਲੀ ਆ, ਲਾਲ ਤੇ ਪੀਲੇ ਰੰਗ ਦੀ, ਸਿੰਗਲ ਟਾਇਰੀ ਟਰਾਲੀ ਸੀਗੀ। ਉਹ ਟਰਾਲੀ ਉਹ ਇੱਥੇ ਆ ਕੇ ਨਾਭੇ ਦੇ ਵਿੱਚ ਉਹ ਖੁਰਦ-ਬੁਰਦ ਕੀਤੀ ਗਈ ਆ। ਸਾਡੇ ਕੋਲੇ ਉਹ ਟਰਾਲੀ ਜਿਹੜੀ ਆਈ ਆ, ਉਹਦਾ ਵੀ ਪ੍ਰੂਫ ਆ, ਜਿਹਦਾ ਸਮਾਨ ਪਿਆ ਉਹਦਾ ਵੀ ਪ੍ਰੂਫ ਨੇ ਸਾਡੇ ਕੋਲੇ, ਸੋ ਉਹ ਵੀ ਤੁਹਾਨੂੰ ਦੇਵਾਂਗੇ ਅਸੀਂ। ਸੋ ਦੂਜੀ ਟਰਾਲੀ ਨੀਲੇ ਰੰਗ ਦੀ ਸੀਗੀ, ਉਹ ਮਜ਼ਦੂਰ ਸੰਘਰਸ਼ ਕਮੇਟੀ ਦੀ ਸੀ, ਉਹ ਅੰਮ੍ਰਿਤਸਰ ਦੇ ਏਰੀਏ ਦੀ ਸੀਗੀ, ਉਹ ਵੀ ਸਿੰਗਲ ਟਾਇਰੀ ਸੀ। ਜਾਣੀ ਚਾਰ ਟਾਇਰ, ਹੱਬਾਂ, ਹੁੱਕਾਂ, ਜਾਣੀ ਜੈਕ ਜਿਹੜੇ ਲੱਗੇ ਹੋਏ ਸੀ, ਉਹ ਸਾਨੂੰ ਉਮੀਦ ਆ ਵੀ ਇਹ ਵਰਕਸ਼ਾਪ ਦੇ ਵਿੱਚੋਂ, ਕਿਉਂਕਿ ਜਿਹੜੀ ਵਰਕਸ਼ਾਪ ਆ, ਤੁਹਾਨੂੰ ਵੀ ਪਤਾ ਵੀ ਇਹ ਗੇਟ ਗਰਿੱਲਾਂ ਬਣਾਉਂਦੇ ਆ, ਨਾ ਇੱਥੇ ਟਰਾਲੀਆਂ ਦਾ ਕੋਈ ਮਤਲਬ ਬਣਦਾ, ਨਾ ਉਹਨਾਂ ਦੇ ਟਾਇਰਾਂ ਦਾ ਕੋਈ ਮਤਲਬ ਬਣਦਾ, ਨਾ ਉਹਨਾਂ ਦੇ ਕੋਈ ਜੈਕਾਂ ਦਾ ਮਤਲਬ ਬਣਦਾ। ਪਰ ਐਂਡ ਦੇ ਵਿੱਚ ਜਾ ਕੇ ਜਦੋਂ ਇਹ ਗੱਲ ਉਹਨਾਂ ਨੂੰ ਹਜਮ ਨਹੀਂ ਆਈ ਵੀ ਇਹ ਟਰਾਲੀਆਂ ਫੜੀਆਂ ਜਾਣਗੀਆਂ, ਉਹਨਾਂ ਨੇ ਉਹ ਟਰਾਲੀਆਂ ਜਿਹੜੀ ਵਰਕਸ਼ਾਪ ਦੇ ਵਿੱਚ ਵੱਢ ਟੁੱਕ ਕਰਕੇ ਕਬਾੜੀਏ ਨੂੰ ਦਿੱਤੀਆਂ ਬਾਈ, ਇੱਥੇ ਤੱਕ ਵੀ ਪ੍ਰੂਫ ਆ ਸਾਡੇ।
ਹੁਣ ਕੀ?
ਅਸੀਂ ਮੰਗ ਕਰਦੇ ਹਾਂ ਬਾਈ, ਜਿਹੜਾ ਇੱਥੇ ਦਾ ਚੋਰ ਆ, ਜਾਣੀ ਪੱਪੂ ਜਾਂ ਜਿਹੜਾ ਲੈ ਕੇ ਆਇਆ ਜਾਂ ਜਿਹਦੀ ਵਰਕਸ਼ਾਪ 'ਚ ਪਿਆ, ਉਹਤੇ ਪਰਚਾ ਹੋਣਾ ਚਾਹੀਦਾ।
ਪਹਿਲੀ ਗੱਲ ਤਾਂ ਇਹ ਆ ਵੀ ਦੇਖੋ, ਅਸੀਂ ਖੁਦ ਕਿਸਾਨ ਤੇ ਮਜ਼ਦੂਰ ਦੇ ਪੁੱਤ ਆਂ। ਜਿਹੜਾ ਇਲਜ਼ਾਮ ਲਾ ਰਹੇ ਨੇ, ਸਾਨੂੰ ਵੀ ਪਤਾ ਹੈ ਤੇ ਸਾਰੇ ਨਾਭਾ ਨਿਵਾਸੀਆਂ ਨੂੰ ਪਤਾ ਹੈ ਵੀ ਕੁਝ ਇੱਕ ਦੋ ਵਿਰੋਧੀ ਜਿਹੜੇ ਅੱਜ ਕੱਲ੍ਹ ਨਵੇਂ ਉੱਠੇ ਹੋਏ ਨੇ, ਉਹ ਸਾਡੀ ਜਿਹੜੀ ਪ੍ਰਸ਼ੰਸਾ ਹੈ, ਜਿਹੜੀ ਨਾਭੇ ਦੇ ਵਿੱਚ ਚੱਲ ਰਹੇ ਵਿਕਾਸ ਨੂੰ ਉਹ ਬਦਨਾਮ ਕਰਨ ਲਈ ਬੜੇ ਕੋਛੇ ਕੋਛੇ ਕਾਰਨ ਚੱਕ ਰਹੇ ਨੇ। ਪਹਿਲਾਂ ਜਿਵੇਂ ਇਹਨਾਂ ਨੇ ਇੱਕ ਚੱਕਿਆ ਵੀ ਇਹ ਕਿਸੇ ਤੀਵੀਂ ਨੂੰ ਹੱਥ ਪਾਤਾ ਜੀ, ਕਦੇ ਕੋਈ, ਕਦੇ ਕੋਈ, ਬੜੇ ਗੰਦੇ ਗੰਦੇ ਇਲਜ਼ਾਮ ਜਿਹੜੇ ਲਾ ਰਹੇ ਨੇ। ਸਿਆਸਤ ਬਹੁਤ ਗਿਰ ਚੁੱਕੀ ਹੈ। ਤੇ ਜਿਹੜੀ ਗੱਲ ਮੇਰੇ ਕਿਸਾਨ ਭਰਾ ਕਰ ਰਹੇ ਨੇ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਤੇ ਮੈਂ ਤਾਂ ਆਪ ਕਹਿ ਰਿਹਾ, ਮੈਂ ਐਸਐਚਓ ਸਾਹਿਬ ਨੂੰ ਵੀ ਤੁਸੀਂ ਉੱਥੇ ਕੋਤਵਾਲੀ ਬੁਲਾਓ ਇਹਨਾਂ ਨੂੰ ਸਾਰਿਆਂ ਨੂੰ ਤੇ ਬੈਠ ਕੇ ਸਾਡੀ ਫੇਸ ਟੂ ਫੇਸ ਗੱਲ ਕਰਾਓ। ਜਿਹੜੀ ਗੱਲ ਇਹ ਕਰ ਰਹੇ ਨੇ, ਨਗਰ ਕੌਂਸਲ ਦੇ ਵਿੱਚ ਅੱਜ ਇੰਨੀ ਮਸ਼ੀਨਰੀ ਹੈ ਜਿਹੜੀ ਰਿਪੇਅਰ ਕਰਨ ਲਈ ਅਸੀਂ ਇੱਕ ਵੈਲਡਿੰਗ ਸੈੱਟ ਤਾਂ ਪੱਕਾ ਇੱਥੇ ਦਫ਼ਤਰ 'ਚ ਹੀ ਰੱਖਿਆ ਹੋਇਆ। ਔਰ ਇਹ ਮੰਨੋਗੇ ਵੀ ਇਹਦਾ ਅਸੀਂ ਕਈ ਵਾਰ ਬਿੱਲ ਵੀ ਨਹੀਂ ਪਾਉਂਦੇ। ਕੋਈ ਰਿਪੇਅਰ ਵਾਲਾ ਇੱਕ ਮੁੰਡਾ ਵੈਲਡਿੰਗ ਵਾਲਾ ਬੁਲਾਈਦਾ, ਉਹ ਇੱਥੇ ਹੀ ਟੁੱਟ ਭੱਜ ਜਿਹੜੀ ਮਾੜੀ ਮੋਟੀ ਟੁੱਟ ਭੱਜ ਹੈ ਕੋਈ ਵੈਲਡਿੰਗ ਹੋਣ ਵਾਲੀ ਆ, ਉਹ ਤਾਂ ਉਰੀ ਕਰ ਦਿੰਦਾ। ਜਦੋਂ ਕੋਈ ਵੱਡਾ ਕੋਈ ਨੁਕਸਾਨ ਹੋ ਜਾਂਦਾ, ਕੋਈ ਟਰਾਲੀ ਦਾ ਜੈਕ ਟੁੱਟ ਜਾਂਦਾ ਹੈ, ਕੋਈ ਟਰਾਲੀ ਦਾ ਜੈਕ ਖਰਾਬ ਹੋ ਗਿਆ, ਕੋਈ ਟਰਾਲੀ ਦੀ ਹੱਬ ਟੁੱਟ ਗਈ, ਕਈ ਵਾਰ ਟਾਇਰ ਪਾੜ ਜਾਂਦੇ ਨੇ। ਹੁਣ ਇੱਥੇ ਨਵੇਂ ਟਾਇਰਾਂ ਦੀ ਜੇ ਸੋਚੀਏ, ਨਗਰ ਕੌਂਸਲ ਦਾ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਤਾਂ ਪਹਿਲਾਂ ਕੋਟੇਸ਼ਨਾਂ ਦੇ ਬਿੱਲ ਵੇਟ ਕਰਨੇ ਪੈਂਦੇ ਨੇ। ਪਰ ਸਾਨੂੰ ਐ ਹੁੰਦਾ ਵੀ ਯਾਰ ਕੰਮ ਨਾ ਖੜੇ। ਅਸੀਂ ਪੁਰਾਣੇ ਟਾਇਰ ਇੱਕ ਵਾਰ ਨਹੀਂ, ਮੇਰੇ ਖਿਆਲ 'ਚ 1000 ਵਾਰ ਅਸੀਂ ਪੁਰਾਣੇ ਟਾਇਰ ਟਰਾਲੀਆਂ ਦੇ ਜਿਹੜੇ ਬਿਨਾਂ ਖਰਚੇ ਤੋਂ ਨਗਰ ਕੌਂਸਲ ਦੇ ਅਸੀਂ ਲੈ ਕੇ ਪਟਿਆਲੇ ਕਬਾੜ ਮਾਰਕੀਟ 'ਚ ਤੋਂ ਪਾਈਦੇ ਨੇ। ਮੇਰੇ ਖਿਆਲ ਹਫਤੇ ਦੇ ਵਿੱਚ ਦੋ ਗੇੜੇ ਤਾਂ ਸਾਡੇ ਪੱਕੇ ਨੇ, ਕਦੇ ਕੋਈ ਟਾਇਰ, ਕਿਉਂਕਿ ਗੱਡੀਆਂ ਹੀ ਇੰਨੀਆਂ ਨੇ।
ਇਹ 10। ਦੁਕਾਨ ਕਿਹਦੀ ਹੈ ਜਿਹਦੇ ਅੱਗੇ ਧਰਨਾ
ਸਰ, ਇਹ ਜਿਹੜੇ ਇਹ ਮੇਰੇ ਡੈਡੀ ਦੀ ਦੁਕਾਨ ਹੈ ਜੀ।
ਹਾਂ। ਇਹ ਉਹ ਕਹਿੰਦੇ ਨੇ ਵੀ ਇੱਥੇ ਟਰਾਲੀਆਂ ਕੱਟੀਆਂ ਨੇ, ਕੱਟ ਕੇ ਲੋਹਾ ਵੇਚਿਆ।
ਹਾਂਜੀ, ਹਾਂਜੀ, ਮੈਂ ਕਲੀਅਰ ਕਰਦਾ ਜੀ, ਮੇਰੇ ਡੈਡੀ ਦੀ ਦੁਕਾਨ ਹੈ ਜੀ।
ਤੇ ਟਾਇਰ ਪਏ ਨੇ।
ਪਿਛਲੇ ਦਿਨੀਂ ਇੱਕ ਛੀਂਟਾਂ ਵਾਲੇ ਗੁਰੂ ਘਰ ਦੀ ਯੂਟਿਲਿਟੀ ਨਾਲ ਸਾਡੀ ਟਰਾਲੀ ਦੀ ਟੱਕਰ ਹੋਈ, ਸਾਡੀ ਟਰਾਲੀ ਦਾ ਨੁਕਸਾਨ ਹੋਇਆ, ਟਰਾਲੀ ਪਲਟ ਗਈ, ਜਿਹਦੇ ਚ ਟਾਇਰ ਵੀ ਪਾਟ ਗਏ ਸਾਰੇ ਤੇ ਹੱਬ ਵੀ ਟੁੱਟ ਗਈ। ਉਸ ਤੋਂ ਬਾਅਦ ਜਿਹੜੀ ਅਸੀਂ ਰਿਪੇਅਰ ਹੈ ਉਹਦੀ, ਇੱਕ ਵਾਰ ਸਾਡਾ ਜੈਕ ਖਰਾਬ ਹੋ ਗਿਆ, ਦੂਜੀ ਹੱਬ ਟੁੱਟ ਗਈ ਟਰਾਲੀ ਦੀ। ਅਸੀਂ ਉੱਥੇ ਜਦੋਂ ਵੱਡਾ ਕੰਮ ਹੁੰਦਾ, ਅਸੀਂ ਆਪਣੀ ਦੁਕਾਨ ਤੇ ਲੈ ਜਾਈਦੇ ਡੈਡੀ ਦੀ, ਕਿਉਂਕਿ ਉੱਥੇ ਜਿਹੜਾ ਕਨੈਕਸ਼ਨ ਹੈ ਉਹ 3 ਫੇਜ਼ ਦਾ ਵੱਡਾ ਕਨੈਕਸ਼ਨ ਹੈ। ਛੋਟਾ ਕੰਮ ਤਾਂ ਇੱਥੇ ਕਰ ਲਈਦਾ, ਵੱਡੇ ਕੰਮ ਲਈ ਸਾਨੂੰ ਉੱਥੇ ਜਾਣਾ ਪੈਂਦਾ। ਤੇ ਇੱਥੇ ਕਨੈਕਸ਼ਨ ਛੋਟਾ ਜੀ, ਆਪਣੀ ਈਓ ਦੀ ਜਿਹੜੀ ਨਗਰ ਕੌਂਸਲ ਸਾਹਮਣੇ ਕੋਠੀ ਹੈ, ਤੇ ਉੱਥੇ ਰਿਪੇਅਰ ਕਰਨ ਲਈ ਮੈਂ ਵੈਲਡਿੰਗ ਵਾਲਾ ਮੁੰਡਾ ਬੁਲਾਈਦਾ, ਜਿਹੜੀ ਉਹਦੀ ਲੇਬਰ ਹੁੰਦੀ ਹੈ 2-4 ਹਜ਼ਾਰ ਰੁਪਈਆ ਉਹਨੂੰ ਦੇ ਦੇਈਦੀ ਹੈ ਤੇ ਆਪਣਾ ਕੰਮ ਨਿਬੇੜ ਲਈਦਾ।
ਨਹੀਂ, ਜਿਵੇਂ ਹੁਣ ਉਹ ਕਹਿੰਦੇ ਨੇ ਵੀ ਸਾਨੂੰ ਗੇਟ ਖੁਲ੍ਹਾ ਕੇ ਦਿਖਾਓ ਵੀ ਉਹਦੇ 'ਚ
ਬਿਲਕੁਲ ਸਰ, ਮੈਂ ਤਾਂ ਮਨਾ ਹੀ ਨਹੀਂ ਕੀਤਾ ਬਿਲਕੁਲ। ਮੈਨੂੰ ਤਾਂ ਹੁਣ ਵੀ ਐਸਐਚਓ ਸਾਹਿਬ ਦਾ ਫੋਨ ਆਇਆ ਸੀ ਵੀ ਤੁਸੀਂ ਚਾਬੀ ਮੰਗਾ ਲਓ, ਮੈਂ ਡੈਡੀ ਦਾ ਪਤਾ ਕਰਨ ਲੱਗਿਆ ਵੀ ਡੈਡੀ ਕਿੱਥੇ ਨੇ, ਤੇ ਡੈਡੀ ਨੂੰ ਬੁਲਾ ਕੇ ਅਸੀਂ ਚਾਬੀ ਦੇ ਦਿੰਦੇ ਹਾਂ, ਜਿਹੜਾ ਸਮਾਨ ਦੇਖਣਾ ਉੱਥੇ ਦੇਖ ਲੈਣ। ਇੱਕ ਵੀ ਟਰਾਲੀ, ਜੇ ਇਹ ਦੋ ਟਰਾਲੀਆਂ ਦੀ ਗੱਲ ਕਰਦੇ ਹਾਂ, ਜੇ ਇੱਕ ਵੀ ਟਰਾਲੀ ਉੱਥੇ ਮਿਲ ਗਈ, ਜੋ ਮਰਜ਼ੀ ਸਜ਼ਾ ਲਾ ਦਿਓ, ਦੇਵੀ ਦੈਲਾ ਚੌਂਕ 'ਚ ਖੜ ਕੇ ਗਰਦਨ ਵੱਢ ਦਿਓ।
ਇਹ ਕਿਸਾਨਾਂ ਦਾ BKU ਆਜ਼ਾਦ ਵਾਲਿਆਂ ਦਾ ਧਰਨਾ ਲੱਗਿਆ ਜੀ। ਜੋ ਸਾਨੂੰ ਪਤਾ ਲੱਗਾ, ਅਸੀਂ ਮੌਕੇ ਤੇ ਆਏ ਹਾਂ। ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਰਿਟਨ ਕੰਪਲੇਂਟ ਦਿਓ, ਜੇ ਕੋਈ ਤੁਹਾਡੇ ਕੋਲ ਸ਼ੱਕ ਸ਼ੁਬਾ ਹੈਗੀ ਹੈ। ਆਪਾਂ ਉਹਨੂੰ ਜੋ ਕੰਪਲੇਂਟ ਤੋਂ ਬਾਅਦ ਜਿਹੜੀ ਹੈ ਉਹਨੂੰ ਵੈਰੀਫਾਈ ਕਰ ਲੈਂਦੇ ਹਾਂ। ਆਲਰੇਡੀ ਜਿਹੜਾ ਪਰਚਾ ਦਰਜ ਹੈ ਜੀ, ਉਹ ਪਹਿਲਾਂ ਜਿਹੜੀ ਟਰਾਲੀ ਚੋਰੀਆਂ ਦਾ ਜਾਂ ਉੱਥੋਂ ਜਿਹੜੀਆਂ ਮਿਸਪਲੇਸ ਹੋਈਆਂ ਹੋਈਆਂ ਟਰਾਲੀਆਂ, ਉਹਦਾ ਆਲਰੇਡੀ ਸ਼ੰਭੂ ਜਿਹੜਾ ਪਰਚਾ ਦਰਜ ਹੈ ਜੀ। ਜੋ ਕੋਈ ਸਾਨੂੰ ਸਮਾਨ, ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਹਾਂ। ਜੋ ਉੱਥੇ ਸਮਾਨ ਹੋਊਗਾ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ। ਜੇ ਉਹ ਸਮਾਨ ਜਿਹੜਾ ਕਿਸੇ ਵੀ ਲੈਵਲ ਦਾ ਹੋਇਆ, ਚੋਰੀ ਦਾ ਹੋਇਆ ਜਾਂ ਕਿਵੇਂ ਹੋਇਆ, ਉਸ ਖਿਲਾਫ ਦੀ ਕਾਰਵਾਈ ਹੋ ਜੂਗੀ ਜੀ ਗੱਲ।